ਲਓ ਵੀ ਪੰਜਾਬੀਓ, ਅੱਜ ਤੁਹਾਡੇ ਵਾਸਤੇ ਆਪਾਂ ਜਿਹੜੀ ਵੀਡੀਓ ਤੁਹਾਨੂੰ ਦਿਖਾਉਣ ਲੱਗੇ ਆ, ਇਹ ਹੈਗੇ ਆ ਮੱਕੀ ਦੀ ਛੱਲੀ ਦੇ ਵਾਲ। ਇਹ ਵੀਡੀਓ ਦੁਬਾਰਾ ਬਣਾਉਣ ਦਾ ਮਕਸਦ ਇਹੀ ਆ ਵੀ ਹੁਣ ਸੀਜ਼ਨ ਆ ਰਿਹਾ ਵਾ ਮੂਹਰੇ ਮੱਕੀ ਦਾ, ਤੇ ਮੱਕੀਆਂ ਨੂੰ ਤਕਰੀਬਨ ਹੁਣ ਛੱਲੀਆਂ ਲੱਗ ਜਾਣੀਆਂ, ਤੇ ਇਹ ਜਿਹੜੇ ਵਾਲ ਆ ਇਹ ਤੁਸੀਂ ਸੰਭਾਲ ਕੇ ਰੱਖਣੇ ਆ। ਹੁਣ ਜਿਹੜੇ ਮੱਕੀ ਦੀ ਛੱਲੀ ਦੇ ਵਾਲ ਆ, ਇਹਨਾਂ ਨੂੰ ਆ ਥੋੜ੍ਹੀ ਜਿਹੀ ਮਾਤਰਾ 'ਚ ਲੈ ਕੇ ਤੁਸੀਂ ਇੱਕ ਗਲਾਸ ਪਾਣੀ 'ਚ ਉਬਾਲ ਲੈਣੇ ਆ। ਚੰਗੀ ਤਰ੍ਹਾਂ ਉਬਲਣ ਤੋਂ ਬਾਅਦ, ਜਦੋਂ ਪਾਣੀ ਅੱਧਾ ਰਹਿ ਗਿਆ ਉਬਲ ਉਬਲ ਕੇ, ਤਾਂ ਇਹਨੂੰ ਪਾਣੀ ਨੂੰ ਤੁਸੀਂ ਪੀਣਾ। ਪੀਣਾ ਕਦੋਂ ਆ? ਸਵੇਰੇ ਫਲੱਸ਼ ਜਾਣ ਤੋਂ ਅੱਧਾ ਘੰਟਾ ਬਾਅਦ। 5 ਦਿਨ ਲਗਾਤਾਰ ਪੀ ਲਓ, ਫਿਰ ਅਗਲੇ ਮਹੀਨੇ 3 ਮਹੀਨੇ ਤੱਕ ਪੀ ਲਓ। ਇਸ ਤਰ੍ਹਾਂ ਹੀ 5-5 ਦਿਨ ਹਰੇਕ ਮਹੀਨੇ, ਤਾਂ ਤੁਹਾਡੀ ਜਿਹੜੀ ਵੀ ਕਿਡਨੀ ਦੀ ਕੋਈ ਵੀ ਗੰਦਗੀ ਆ, ਪੇਟ ਦੀ ਕੋਈ ਵੀ ਗੰਦਗੀ ਆ, ਲੀਵਰ ਦੀ ਗੰਦਗੀ ਆ, ਉਹ ਇਸ ਨੁਕਤੇ ਨੇ ਬਾਹਰ ਕੱਢ ਦੇਣੀ ਆ। 5 ਦਿਨ ਪੀਣਾ, ਸਿਰਫ ਪੀਣਾ ਵਾ ਸਵੇਰੇ ਫਲੱਸ਼ ਜਾਣ ਤੋਂ ਅੱਧਾ ਘੰਟਾ ਬਾਅਦ। ਜਦੋਂ ਇਹ ਪਾਣੀ ਉਬਲ ਗਿਆ, ਇਹਨੂੰ ਪਾਣੀ ਨੂੰ ਪੁਣ ਲਿਓ। ਪੁਣ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਜਦੋਂ ਕੋਸਾ ਹੋ ਗਿਆ, ਪੀਣ ਯੋਗ ਹੋ ਗਿਆ ਪਾਣੀ, ਤਾਂ ਇਹਦੇ ਵਿੱਚ ਅੱਧਾ ਨਿੰਬੂ ਪਾ ਦੇਣਾ। ਅੱਧਾ ਨਿੰਬੂ ਆ ਜਿਹੜਾ ਵਿੱਚ ਨਿਚੋੜ ਕੇ ਪਾ ਲੈਣਾ ਤੇ ਉਹਨੂੰ ਪੀ ਲੈਣਾ। 5 ਦਿਨ ਲਗਾਤਾਰ ਪੀਣਾ ਤੁਸੀਂ, ਹਰ ਮਹੀਨੇ 3 ਮਹੀਨੇ ਤੱਕ ਪੀ ਲਓ, ਤਾਂ ਤੁਹਾਡੀਆਂ ਕਿਡਨੀ ਦੀ ਸਫਾਈ ਹੈ ਜਿਹੜੀ ਬਹੁਤ ਵਧੀਆ ਢੰਗ ਨਾਲ ਹੋ ਜੂਗੀ ਇਹਦੇ ਨਾਲ।